Amritsar ਦੀ ਸਭ ਤੋਂ ਹੌਟ ਸੀਟ ਵਾਰਡ ਨੰਬਰ 77, ਜਿੱਥੇ ਕਿ ਭਾਜਪਾ ਵੀ ਆਪਣਾ ਪੂਰੀ ਤਰ੍ਹਾਂ ਜ਼ੋਰ ਲਗਾ ਰਹੀ ਹੈ, ਕਾਂਗਰਸ ਵੀ ਤੇ ਆਮ ਆਦਮੀ ਪਾਰਟੀ ਵੀ। ਔਰ ਕਾਂਗਰਸ ਦੇ ਜਿਸ ਤਰ੍ਹਾਂ ਕਿ ਉਮੀਦਵਾਰ ਸ਼੍ਰੀਮਤੀ ਸੁਨੀਤਾ ਸ਼ਰਮਾ, ਪਤੀ ਸਤੀਸ਼ ਕੁਮਾਰ ਬੱਲੂ, ਜਿਨ੍ਹਾਂ ਵੱਲੋਂ ਕਿ ਡੋਰ ਟੂ ਡੋਰ ਔਰ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ ਔਰ ਲੋਕਾਂ ਵੱਲੋਂ ਸਮਰਥਨ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਸਤੀਸ਼ ਕੁਮਾਰ ਬੱਲੂ ਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਡੋਰ ਟੂ ਡੋਰ ਵੀ ਕੀਤਾ ਜਾ ਰਿਹਾ ਹੈ ਔਰ ਲੋਕਾਂ ਵੱਲੋਂ ਜਿਸ ਤਰ੍ਹਾਂ ਕਿ ਸਮਰਥਨ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਨਮਸਕਾਰ ਗੌਰਵ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਮਿਲ ਰਿਹਾ ਵਾ। ਬਹੁਤ ਇੰਨੇ ਅੱਛੇ ਤਰੀਕੇ ਦੇ ਨਾਲ ਲੋਕ ਸਾਡਾ ਸਾਥ ਦੇ ਰਿਹਾ। ਸਾਨੂੰ ਇਹ ਮਹਿਸੂਸ ਹੁੰਦਾ ਪਿਆ ਵਾ ਕਿ ਜਿਹੜੇ ਮੈਂ 7 ਸਾਲ ਕਾਉਂਸਲਰ ਬਣਨ ਤੋਂ ਬਾਅਦ, ਵੈਸੇ ਤਾਂ 2012 ਤੋਂ 2007 ਤੋਂ ਸੇਵਾ ਕਰਦੇ ਪਏ ਆ ਲੋਕਾਂ ਦੀ, ਪਰ ਜਿੰਨਾ ਪਿਆਰ ਸਮਰਥਨ ਲੋਕਾਂ ਨੇ ਦਿੱਤਾ ਵਾ, ਮੈਂ ਆਪਣੇ ਵਾਰਡ ਦੇ ਲੋਕਾਂ ਦਾ ਆਭਾਰੀ ਆ ਜੀਵਨ ਭਰ।
ਵੀ ਲੱਗਦਾ ਕਿ ਜਿਹੜੀ ਇਸ ਵਾਰ ਜਿਹੜੀ ਸੀਟ ਹੈ ਜਿਹੜੀ ਪੱਕੀ ਹੈ?
ਬਿਲਕੁਲ ਜੀ, ਜਿਸ ਹਿਸਾਬ ਨਾਲ ਲੋਕ ਸਾਡੇ ਨਾਲ ਚੱਲ ਰਹੇ ਆ, ਜਦੋਂ ਅਸੀਂ ਡੋਰ ਟੂ ਡੋਰ ਜਾਂਦੇ ਆ, ਲੋਕ ਆਪ ਗਲੀਆਂ ਮੁਹੱਲਿਆਂ ਚੋਂ ਬਾਹਰ ਨਿਕਲ ਕੇ ਸਵਾਗਤ ਕਰਦੇ ਆ। ਸਾਡੇ ਤੋਂ ਉਲਟ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਲੋਕ ਜਾ ਰਹੇ ਆ, ਚਾਹੇ ਉਹ ਸਰਕਾਰ ਵਿੱਚ ਵੀ ਆ, ਲੋਕ ਦਰਵਾਜ਼ੇ ਤੱਕ ਨਹੀਂ ਖੋਲ੍ਹਦੇ ਪਏ ਔਰ ਸਾਡੇ ਐਡੇ ਚਾਅ ਦੇ ਨਾਲ ਸਾਡੇ ਸਵਾਗਤ ਕੀਤੇ ਜਾਂਦੇ ਹਨ। ਔਰ ਮੇਰੇ ਸਾਥੀ ਸੰਗੀ ਜਿਹੜੇ ਆ, ਉਹ ਸਾਰੇ ਇਸ ਗੱਲ ਦੇ ਵਿੱਚ ਬਹੁਤ ਮਤਲਬ ਗਰਵ ਮਹਿਸੂਸ ਕਰਦੇ ਆ ਕਿ ਯਾਰ ਵਾਕਈ ਤੂੰ ਅਗਰ ਜੇ ਸੱਚੇ ਮਨ ਨਾਲ ਕੰਮ ਕੀਤਾ ਵਾ ਤਾਂ ਤੁਹਾਡਾ ਕੰਮ ਬੋਲਦਾ ਵਾ।
ਜੇ ਤੁਹਾਨੂੰ ਇਸ ਵਾਰ ਮੌਕਾ ਫਿਰ ਦੁਬਾਰਾ ਮਿਲ ਜਾਂਦਾ ਹੈ ਤੇ ਤੁਹਾਡੇ ਵੱਲੋਂ ਜਿਸ ਤਰ੍ਹਾਂ ਕਿ ਵਾਰਡ ਦੇ ਵਿੱਚ ਕਿਹੜੇ-ਕਿਹੜੇ ਪਹਿਲ ਦੇ ਆਧਾਰ ਤੇ ਕੰਮ ਕਰਵਾਏ ਜਾਣਗੇ?
ਦੇਖੋ ਜੀ, ਮੇਰੇ ਜਿਹੜੇ ਇਹਨਾਂ ਨੇ ਇਹ ਸਰਕਾਰ 2022 ਵਿੱਚ ਜੇ ਸਰਕਾਰ ਬਣੀ ਸੀ, ਇਹਨਾਂ ਨੇ ਮੇਰੇ ਤਿੰਨ ਕੰਮ ਡੱਕੇ ਆ। ਇੱਕ ਤੇ ਮੇਰੀ ਆ ਪਾਰਕਾਂ ਦੇ ਕੰਮ ਡੱਕੇ ਆ, ਇੱਕ 32 ਲੱਖ ਰੁਪਏ ਦੇ ਇੰਟਰਲੋਕ ਟਾਈਲ ਦਾ ਕੰਮ ਹੈ ਭੱਲਾ ਕਲੋਨੀ ਦਾ, ਇਹ ਉਹ ਡੱਕਿਆ। ਔਰ ਇੱਕ ਮੈਂ ਆਪਣੇ ਕਾਲੋਨੀ ਦੀ ਆ ਜਿਹੜੀ ਆ ਐਂਟਰੀ ਆ ਸੀ, ਉਹ ਵੀ ਬਹੁਤ ਖੂਬਸੂਰਤ ਬਣਾਉਣੀ ਆ ਸੀ। ਉਹਦਾ ਮੈਂ ਇੱਕ ਸੈਂਪਲ ਜਿਹੜਾ ਸੰਧੂ ਕਲੋਨੀ A block B block ਦੇ ਬਾਹਰ ਬਣਾਇਆ, ਇਸ ਟਾਈਪ ਦੀ ਐਂਟਰੀ ਆ ਮੈਂ ਬਣਾਉਣੀ ਆ ਸੀ। ਉਹ ਐਂਟਰੀ ਆ ਜਿਹੜੀ ਆ ਵਾ, ਉਹ ਕੰਮ ਵੀ ਮੇਰਾ ਡੱਕਿਆ ਗਿਆ। ਇਹ ਤਿੰਨ ਕੰਮ ਇਹ ਆ। ਇਸ ਤੋਂ ਇਲਾਵਾ ਜਿਹੜੇ ਹੈਗੇ ਆ ਮੇਰੇ ਹੋਰ 2, 3, 4 ਡ੍ਰੀਮ ਪ੍ਰੋਜੈਕਟ ਹੈਗੇ ਆ, ਉਹ ਕੰਮ ਜਿਹੜੇ ਮੈਂ ਇਮੀਡੀਏਟ ਉਸ ਤੋਂ ਬਾਅਦ ਕਰਾਉਣੇ ਆ। ਔਰ ਟੌਪ ਪ੍ਰਾਇਓਰਟੀ ਦੇ ਜਿਹੜਾ ਕੰਮ ਮੇਰਾ ਸਭ ਤੋਂ ਪਹਿਲਾ ਕੰਮ ਹੈ ਮੇਰਾ ਲੋਕਾਂ ਦੇ ਪ੍ਰਤੀ ਜਿਹੜੀ ਮੇਰੀ ਜ਼ਿੰਮੇਵਾਰੀ ਆ ਔਰ ਜੋ ਮੈਂ ਕਮਿਟਮੈਂਟ ਕੀਤੀ ਆ ਕਿ ਜਿਹੜੀ ਸੀਵਰੇਜ ਦੀ ਔਰ ਗੰਦੇ ਪਾਣੀ ਦੀ ਸਮੱਸਿਆ ਵਾ, ਇਹ ਟੌਪ ਪ੍ਰਾਇਓਰਟੀ ਤੇ ਸਭ ਤੋਂ ਪਹਿਲਾਂ ਮੈਂ ਇਹ ਕਰਾਵਾਂਗਾ। ਡਿਵੈਲਪਮੈਂਟ ਦੇ ਕੰਮ ਉਸ ਤੋਂ ਬਾਅਦ ਚੱਲਣਗੇ।
ਪਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਕਿ ਟਾਈਮ ਬੜਾ ਥੋੜ੍ਹਾ ਹੈ, 2.5 ਸਾਲ ਤੋਂ ਪਹਿਲਾਂ ਹੀ ਜਿਹੜੇ ਕਿ ਮੌਜੂਦਾ ਸਰਕਾਰ ਵੱਲੋਂ ਪਹਿਲਾਂ ਹੀ ਇਲੈਕਸ਼ਨ ਜਿਹੜੇ ਕਿ ਲੇਟ ਕਰਵਾਏ ਗਏ ਹਨ, ਕਿ ਲੱਗਦਾ ਕਿ 2.5 ਸਾਲ ਬਹੁਤ ਜ਼ਿਆਦਾ ਹੈ ਕੰਮ ਕਰਵਾਉਣ ਵਾਸਤੇ?
ਵੇਖੋ ਜੀ, 2.25 ਸਾਲ ਇਸ ਸਰਕਾਰ ਦੇ ਰਹਿ ਗਏ ਆ। 6 ਮਹੀਨੇ ਪਹਿਲਾਂ ਨਿਊਟਰਲ ਹੋ ਜਾਂਦਾ। ਸਰਕਾਰ ਦੇ ਰਹਿ ਗਏ ਆ 1.5 ਤੋਂ 1.75 ਸਾਲ। 1.5 ਤੋਂ 1.75 ਸਾਲ ਦੇ ਵਿੱਚ ਸਾਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਕਾਰਪੋਰੇਸ਼ਨ ਦੇ ਇੱਕ ਆਪਣੇ ਫੰਡਸ ਹੈਗੇ ਆ।
ਔਰ ਹਰ ਵਾਰਡ ਵਿੱਚ, ਕਿਉਂਕਿ ਸਾਡੀ ਪਿਛਲੀ ਵਾਰੀ ਅਕਾਲੀ ਭਾਜਪਾ ਸਰਕਾਰ ਜਦੋਂ ਵੇਲੇ ਤੋਂ ਕੰਮ ਚੱਲਦੇ ਪਏ ਆ, ਉਸ ਤੋਂ ਬਾਅਦ ਕਾਂਗਰਸ ਨੇ ਵੀ ਕਦੀ ਕਿਸੇ ਭੇਦਭਾਵ ਨਹੀਂ ਕੀਤਾ। ਹਰ ਵਾਰਡ ਦੇ, ਜਿਸ ਤਰ੍ਹਾਂ ਸਾਡੇ ਕਾਂਗਰਸ ਦੇ ਟਾਈਮ ਆ, ਚਾਹੇ ਕੋਈ ਅਕਾਲੀ ਜਿੱਤਿਆ, ਚਾਹੇ ਕੋਈ ਭਾਜਪਾ ਦਾ ਜਿੱਤਿਆ ਸੀ, ਜੇ 50 ਲੱਖ ਰੁਪਏ ਦਾ ਕਿਸੇ ਕਾਂਗਰਸ ਦੀ ਵਾਰਡ ਦਾ ਕੰਮ ਪਿਆ ਵਾ ਤੇ 50 ਲੱਖ ਰੁਪਏ ਦਾ ਕਾਂਗਰਸੀ, ਆਪਣਾ ਭਾਜਪਾ ਤੇ ਅਕਾਲੀ ਵਾਰਡਾਂ ਦੇ ਵੀ ਉਹਨਾਂ ਨੇ ਕੰਮ ਪਾਏ, ਕੋਈ ਭੇਦਭਾਵ ਨਹੀਂ ਕੀਤਾ। ਇਹ ਸਰਕਾਰ ਨੇ ਭੇਦਭਾਵ ਜ਼ਰੂਰ ਕੀਤੇ ਆ। ਉਹਦੇ ਜਿਹੜੇ ਸਾਡੇ ਕੰਮ ਚੱਲਦੇ ਸੀ, ਜਿਹੜੇ ਲੋਕਾਂ ਨੂੰ ਜਿਨ੍ਹਾਂ ਦੀ ਸੁਵਿਧਾ ਹੋਣੀ ਸੀ, ਇਹਨਾਂ ਨੇ ਕੰਮ ਬੰਦ ਕੀਤੇ ਆ। ਸੋ ਅਸੀਂ ਜਿਹੜੇ ਕੰਮ ਕਰਾਂਗੇ, ਕਾਰਪੋਰੇਸ਼ਨ ਦੇ ਫੰਡਸ ਵਿੱਚੋਂ ਜਿਹੜੇ ਡਿਵੈਲਪਮੈਂਟ ਦੇ ਕੰਮ ਉਹ ਕਰਾਂਗੇ।
ਪਰ ਜਿਸ ਤਰ੍ਹਾਂ ਕਿ ਇਲੈਕਸ਼ਨ ਜਿਸ ਤਰ੍ਹਾਂ nagar niham ਦੇ ਹੈ, ਕੀ ਅਪੀਲ ਕਰਨਾ ਚਾਹੁੰਦੇ ਪਬਲਿਕ ਨੂੰ, ਜਿਸ ਤਰ੍ਹਾਂ ਕਿ ਇਹ 21 ਤਰੀਕ ਨੂੰ ਜਿਸ ਤਰ੍ਹਾਂ ਕਿ ਵੋਟਾਂ ਦਾ ਦਿਨ ਆ ਚੁੱਕਾ ਹੈ, ਇੱਕ ਦਿਨ ਹੀ ਰਹਿ ਚੁੱਕਾ ਹੈ, ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਲਈ ਹੋਈ ਹੈ ਜੀ, ਲੋਕਾਂ ਨੇ ਪਹਿਲਾਂ ਵੀ ਬਹੁਤ ਸਾਥ ਦਿੱਤਾ, ਹੱਥ ਜੋੜ ਕੇ ਫੇਰ ਬੇਨਤੀ ਕਰਦਾ ਵਾਂ ਕਿ ਤੁਸੀਂ ਸਾਡਾ ਫੇਰ ਸਾਥ ਦਿਓ। ਜੋ ਤੁਹਾਨੂੰ ਆਸ ਉਮੀਦਾਂ ਸਾਡੇ ਤੇ ਹੈਗੀ ਆ ਵਾ, ਮੈਂ ਉਹਨਾਂ ਆਸ ਉਮੀਦਾਂ ਤੇ ਪੂਰਾ ਖੜਾ ਉਤਰਾਂਗਾ। ਮੈਂ ਔਰ ਮੇਰਾ ਪਰਿਵਾਰ ਦਿਨ ਰਾਤ, ਚਾਹੇ ਉਹ ਕਰੋਨਾ ਕਾਲ ਵੀ ਸੀ, ਜਦੋਂ ਸਾਰੀ ਦੁਨੀਆ ਘਰਾਂ ਚੋਂ ਬਾਹਰ ਨਹੀਂ ਸੀ ਨਿਕਲਦੀ, ਜਦੋਂ ਲੋਕਾਂ ਨੂੰ ਆਪਣੀਆਂ ਜਾਨਾਂ ਦੀ ਪਰਵਾਹ ਸੀ, ਅਸੀਂ ਉਦੋਂ ਵੀ ਭਗਵਾਨ ਦਾ ਓਟ ਆਸਰਾ ਲੈ ਕੇ, ਵਾਹਿਗੁਰੂ ਦਾ ਓਟ ਆਸਰਾ ਲੈ ਕੇ ਲੋਕਾਂ ਦੀ ਸੇਵਾ ਕੀਤੀ ਆ ਔਰ ਲੋਕਾਂ ਨੂੰ ਉਹ ਸਾਰੀਆਂ ਗੱਲਾਂ, ਸਾਡੇ ਕੀਤੇ ਹੋਏ ਕੰਮ ਯਾਦ ਆ। ਮੈਂ ਇਹੀਓ ਕਾਰਨ ਸਮਝਦਾ ਵਾਂ ਕਿ ਲੋਕਾਂ ਦਾ ਸਭ ਤੋਂ ਵੱਧ ਜਿਹੜਾ ਸਮਰਥਨ ਆ ਸਾਨੂੰ ਮਿਲ ਰਿਹਾ।
ਉਹ ਜਿਸ ਤਰ੍ਹਾਂ ਕਿ ਅਸੀਂ ਸਤੀਸ਼ ਕੁਮਾਰ ਬੱਲੂ ਜੀ ਦੇ ਨਾਲ ਗੱਲਬਾਤ ਕੀਤੀ ਹੈ ਕਿ ਪਹਿਲਾਂ ਵੀ ਇਹ ਦੋ ਵਾਰ ਕੌਂਸਲਰ ਜਿਹੜਾ ਕਿ ਰਹਿ ਚੁੱਕੇ ਹਨ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.